ਗੋਲੀਆਂ ਇੰਨੀਆਂ ਮਾਰੀਆਂ ਵੀਆਂ, ਇੰਨੀਆਂ ਗੋਲੀਆਂ ਮਾਰੀਆਂ ਮੈਂ ਰਹਿ ਨਹੀਂ ਹੁੰਦਾ, ਸਾਨੂੰ ਮਾਰ ਦਵੇ ਭਰਾ।
ਰੋਪੜ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸੈਣੀ ਪਹੁੰਚ ਚੁੱਕੇ ਨੇ।
ਸਾਨੂੰ ਮਾਰ ਕੇ ਵਿਹਲਾ ਕਰ ਦੋ। ਹਾਂ, ਇੰਨਾ ਇੰਨਾ ਧੱਕਾ ਸਾਡੇ ਨਾਲ।
ਤੇ ਤਸਵੀਰ ਹੈ ਰੋਪੜ ਤੋਂ ਸਾਂਝੀ ਕਰ ਰਹੇ ਹਾਂ, ਜਿੱਥੇ ਕਿ
ਇਹਨਾਂ ਨੇ ਸਾਡੇ ਤੇ ਅੱਥਰੂ ਗੈਸ ਸਿੱਟੇ, ਬੰਬ ਸਿੱਟੇ, ਸ਼ੁਭਕਰਨ ਮਾਰਿਆ। ਇਹਨੂੰ ਸ਼ਰਮ ਨਹੀਂ ਆਈ? ਸਾਡੇ ਪੰਜਾਬ ਨੂੰ ਉੱਥੇ ਕੁੱਟੀ ਜਾਂਦੇ ਤੇ ਪੰਜਾਬ 'ਚ ਫੇਰ ਵੜਿਆ।
ਕਿਸਾਨ ਜਿਹੜੇ ਨੇ ਕਾਲੀਆਂ ਝੰਡੀਆਂ ਦਿਖਾਉਂਦੇ ਹੋਏ ਅੱਗੇ ਵੱਲ ਨੂੰ ਕੂਚ ਕਰ ਰਹੇ ਨੇ।
ਜੇ ਇਹ ਪ੍ਰੋਗਰਾਮ ਕਰਨ ਪੰਜਾਬ 'ਚ ਆ ਸਕਦਾ ਤਾਂ ਸਾਡੇ ਕਿਸਾਨਾਂ ਵੱਲ ਨਹੀਂ ਜਾ ਸਕਦਾ? ਅਸੀਂ ਆਪਣੇ ਕਿਸਾਨਾਂ ਦੇ ਨਾਲ ਹੈ।
ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਦੇ ਵਾਸਤੇ ਇੱਥੇ ਖੜੇ ਹੋਏ ਨੇ। ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ।
ਇਹਨਾਂ ਲੋਕਾਂ ਨਾਲ ਜੁੜੇ ਨਾ। ਕੀ ਉਹ ਕਿਸਾਨੀ ਨਹੀਂ ਕਰਦੇ ਸੈਣੀ ਸਮਾਜ ਵਾਲੇ? ਉਹਨਾਂ ਨੂੰ ਸ਼ਰਮ ਨਹੀਂ ਆਉਂਦੀ ਇਸ ਗੱਲ ਦੀ ਕਿ ਉਹਨਾਂ 'ਚ ਕਿਸਾਨ ਹੈ ਨਹੀਂਗਾ ਕੋਈ?
ਪਰ ਕਿਸਾਨ ਕਹਿੰਦੇ ਨੇ ਅਸੀਂ ਸ਼ਾਂਤਮਈ ਪ੍ਰੋਟੈਸਟ ਕਰ ਰਹੇ ਹਾਂ, ਅਸੀਂ ਕਾਲੀਆਂ ਝੰਡੀਆਂ ਦਿਖਾ ਰਹੇ ਹਾਂ। ਪ੍ਰੋਗਰਾਮ ਹੈ, ਸਾਡੇ ਗੈਸਟ ਆਏ ਨੇ, ਕਹਿੰਦੇ ਮਹਿਮਾਨ ਨੇ, ਕਹਿੰਦੇ ਨਾਇਬ ਸੈਣੀ ਜੀ।
ਬਾਈ, ਸਾਡੇ ਤੇ ਧੱਕਾ ਕਰਿਆ ਜਾਂਦਾ ਜਾਂ ਸਾਡੇ ਕੋਈ ਗੈਸਟ ਨਹੀਂ, ਕੋਈ ਕੁਝ ਨਹੀਂ। ਸਾਡੇ ਡੱਲੇਵਾਲ ਸਾਹਿਬ 54 55 ਦਿਨ ਹੋ ਗਏ ਭੁੱਖ ਹੜਤਾਲ ਤੇ, ਇਹਨਾਂ ਨੇ ਸਾਡੇ ਧੱਕਾ ਕਰ ਰਹੇ ਨੇ।
ਤੁਸੀਂ ਦੱਸ ਦਿਓ ਵੀ ਆਹ ਇਹ ਬੰਦੇ ਨੇ ਜਿਹੜੇ, ਕੌਣ ਨੇ, ਨਾਮ ਕੀ ਹੈ ਉਹਨਾਂ ਦਾ?
ਚੋਰ ਬੰਦਾ ਹੈਗੇ ਆ ਜੀ, ਰੋਪੜ ਦਾ ਬੰਦਾ ਜੀ, ਜਿਹੜਾ ਸਵੇਰੇ ਕਹਿ ਰਿਹਾ ਤਾਂ ਕੱਲ ਦੀ ਗੱਲ ਆ।
ਤੁਸੀਂ ਅਜੇ ਵੀਰ ਹੋਰਾਂ ਦੀ ਗੱਲ ਕਰ ਰਹੇ ਹੋ?
ਨਾ ਜੀ, ਹੈ ਬੰਦਾ ਜੀ, ਨਾਮ ਨਹੀਂ ਲੈਣਾ।
ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਰੋਪੜ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸੈਣੀ ਪਹੁੰਚ ਚੁੱਕੇ ਨੇ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇਹ ਰੋਪੜ ਤੋਂ ਤਸਵੀਰਾਂ ਨੇ। ਇਸ ਪਾਸੇ ਕਿਸਾਨ ਵਿਰੋਧ ਕਰ ਰਹੇ ਨੇ, ਨਾਅਰੇਬਾਜ਼ੀ ਕਰ ਰਹੇ ਨੇ ਕਿਸਾਨ। ਇਸ ਪਾਸੇ ਨੂੰ ਗੱਡੀਆਂ ਜਾ ਰਹੀਆਂ ਨੇ ਹਰਿਆਣਾ ਦੇ ਮੁੱਖ ਮੰਤਰੀ ਦੇ ਨਾਇਬ ਸੈਣੀ ਦੀਆਂ। ਤੇ ਤਸਵੀਰਾਂ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ ਕਿ ਦੂਜੇ ਪਾਸੇ ਕਿਸਾਨ ਪ੍ਰਦਰਸ਼ਨ ਕਰ ਰਹੇ ਨੇ, ਪ੍ਰੋਟੈਸਟ ਕਰ ਰਹੇ ਨੇ। ਤਾਂ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸੈਣੀ ਪਹੁੰਚ ਚੁੱਕੇ ਨੇ ਤੇ ਦੂਜੇ ਪਾਸੇ ਕਿਸਾਨਾਂ ਨੇ ਜਿਹੜਾ ਨਾਅਰੇਬਾਜ਼ੀ ਕੀਤੀ ਹੈ, ਕਾਲੀਆਂ ਝੰਡੀਆਂ ਦਿਖਾਈਆਂ ਨੇ। ਮਕਸਦ ਕੀ ਹੈ ਕਾਲੀਆਂ ਝੰਡੀਆਂ ਦਿਖਾਉਣ ਦਾ? ਕਿਉਂਕਿ ਇੱਥੇ ਪਹੁੰਚੇ ਨੇ ਕਿਸਾਨ ਤੇ ਇਸ ਪਾਸੇ ਨੂੰ ਤੁਸੀਂ ਦੇਖ ਸਕਦੇ ਹੋ ਕਿਸਾਨ ਪ੍ਰੋਟੈਸਟ ਕਰਦੇ ਹੋਏ ਅੱਗੇ ਵੱਲ ਨੂੰ ਜਾ ਰਹੇ ਨੇ। ਹੁਣ ਨਾਇਬ ਸੈਣੀ ਜਿਹੜੇ ਹਰਿਆਣਾ ਦੇ ਮੁੱਖ ਮੰਤਰੀ ਨੇ, ਉਹਨਾਂ ਨੂੰ ਜਿਹੜਾ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਅੱਗੇ ਵੱਲ ਨੂੰ ਜਾਇਆ ਜਾ ਰਿਹਾ ਹੈ। ਤੇ ਤਸਵੀਰ ਹੈ ਰੋਪੜ ਤੋਂ ਸਾਂਝੀ ਕਰ ਰਹੇ ਹਾਂ, ਜਿੱਥੇ ਕਿ ਕਿਸਾਨ ਜਿਹੜੇ ਨੇ ਕਾਲੀਆਂ ਝੰਡੀਆਂ ਦਿਖਾਉਂਦੇ ਹੋਏ ਅੱਗੇ ਵੱਲ ਨੂੰ ਕੂਚ ਕਰ ਰਹੇ ਨੇ। ਕਿਉਂ ਪ੍ਰਦਰਸ਼ਨ ਕਿਉਂ ਕੀਤਾ ਜਾ ਰਿਹਾ ਤੁਹਾਡੇ ਵੱਲੋਂ? ਮੁਰਦਾਬਾਦ, ਮੁਰਦਾਬਾਦ। ਪੁਲਿਸ ਰੋਕ ਰਹੀ ਹੈ ਕਿਉਂਕਿ ਕਾਨੂੰਨ ਵਿਵਸਥਾ ਨੂੰ ਕੰਟਰੋਲ ਰੱਖਣ ਦੇ ਵਿੱਚ ਪੁਲਿਸ ਦਾ ਜਿਹੜਾ ਹੈ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਦੇ ਵਾਸਤੇ ਇੱਥੇ ਖੜੇ ਹੋਏ ਨੇ। ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਪਰ ਕਿਸਾਨ ਕਹਿ ਰਹੇ ਨੇ ਅਸੀਂ ਸ਼ਾਂਤਮਈ ਪ੍ਰੋਟੈਸਟ ਕਰ ਰਹੇ ਹਾਂ, ਅਸੀਂ ਕਾਲੀਆਂ ਝੰਡੀਆਂ ਦਿਖਾ ਰਹੇ ਹਾਂ। ਤੇ ਇੱਕ ਵਾਰੀ ਜਿਹੜੀ ਹੈ ਪੁਲਿਸ ਕੰਟਰੋਲ ਕਰ ਰਹੀ ਹੈ ਸਾਰਿਆਂ ਦੇ ਉੱਤੇ ਤੇ ਇਹ ਤਸਵੀਰ ਤੁਸੀਂ ਦੇਖ ਸਕਦੇ ਹੋ। ਕਿਉਂ ਪ੍ਰਦਰਸ਼ਨ ਕੀਤਾ ਜਾ ਰਿਹਾ ਤੁਹਾਡੇ ਵੱਲੋਂ?
ਆ ਦੇਖ ਲਓ ਤੁਹਾਡੇ ਸਾਹਮਣੇ।
ਕਾਰਨ ਕੀ ਸਮਝਦੇ ਹੋ? ਹਰਿਆਣਾ ਦੇ ਮੁੱਖ ਮੰਤਰੀ ਨੂੰ ਝੰਡੀਆਂ ਦਿਖਾਣ ਆਏ ਹੋ?
ਕਾਲੀਆਂ ਝੰਡੀਆਂ ਦਿਖਾਉਣਾ ਜੀ ਇਹਨੂੰ, ਮੁੱਖ ਮੰਤਰੀ ਨੂੰ ਹਰਿਆਣੇ ਵਾਲੇ ਨੂੰ।
ਪਿੱਛੇ ਪਿੱਛੇ ਬਈ, ਬਿਲਕੁਲ। ਤੇ ਇਹ ਕਹਿ ਰਹੇ ਨੇ ਕਿ ਅਸੀਂ ਕਾਲੀਆਂ ਝੰਡੀਆਂ ਦਿਖਾਉਣ ਆਏ ਆ, ਪਰ ਦੂਜੇ ਪਾਸੇ ਤਸਵੀਰ ਹੈ ਕਿ ਕਿਸੇ ਨੂੰ ਵੀ ਅੱਗੇ ਵੱਲ ਪੁਲਿਸ ਨਹੀਂ ਜਾਣ ਦੇ ਰਹੀ ਹੈ। ਇਹ ਰੋਪੜ ਤੋਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਕਿ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸੈਣੀ ਹੋਰਿਆਂ ਨੂੰ ਕਾਲੀਆਂ ਝੰਡੀਆਂ ਦਿਖਾਈਆਂ ਜਾ ਰਹੀਆਂ ਨੇ ਤੇ ਦੂਜੇ ਪਾਸੇ ਰਸ਼ ਪੈ ਚੁੱਕਿਆ ਬਹੁਤ ਜ਼ਿਆਦਾ। ਤੁਸੀਂ ਤਸਵੀਰ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਪੁਲਿਸ ਨੇ ਕੰਟਰੋਲ ਕੀਤਾ। ਪਹਿਲਾਂ ਉਹਨਾਂ ਨੂੰ ਸਮਝਾਇਆ ਗਿਆ ਕਿ ਪੀਸਫੁਲੀ ਚੱਲਿਆ ਜਾਵੇ, ਪ੍ਰਦਰਸ਼ਨ ਨਾ ਕੀਤਾ ਜਾਵੇ, ਤੇ ਉਸੇ ਹਿਸਾਬ ਦੇ ਨਾਲ ਜਿਹੜਾ ਸਭ ਨੂੰ ਕੰਟਰੋਲ ਕੀਤਾ ਜਾ ਰਿਹਾ।
ਬਸ ਆ ਪਿੱਛੇ ਪਿੱਛੇ ਪਿੱਛੇ
ਸਭ ਨੂੰ ਪਿੱਛੇ ਜਿਹੜਾ ਕੀਤਾ ਜਾ ਰਿਹਾ। ਤੁਸੀਂ ਕਹਿ ਰਹੇ ਸੀਗੇ ਕਿ ਪੀਸਫੁਲੀ ਕਰਾਂਗੇ, ਅੱਗੇ ਵਧਣ ਲੱਗੇ ਸੀਗੇ ਹੁਣ।
ਕਰੀਏ ਕਿਆ? ਗੋਲੀਆਂ ਇੰਨੀਆਂ ਮਾਰੀਆਂ ਵੀ, ਇੰਨੀਆਂ ਗੋਲੀਆਂ ਮਾਰੀਆਂ ਵਾ, ਰਹਿ ਨਹੀਂ ਹੁੰਦਾ। ਸਾਨੂੰ ਮਾਰ ਦੇਵੇ ਭਰਾ, ਸਾਨੂੰ ਮਾਰ ਕੇ ਵਿਹਲਾ ਕਰ ਦੋ। ਹਾਂ, ਇੰਨਾ ਇੰਨਾ ਧੱਕਾ ਸਾਡੇ ਨਾਲ, ਇੰਨਾ ਧੱਕਾ। ਓ ਬਾਈ ਜੀ, ਇਹ ਧੱਕਾ, ਇਹ ਧੱਕਾ, ਇਹ ਧੱਕਾ ਏ, ਇਹ ਧੱਕਾ ਏ।
ਤੁਹਾਨੂੰ ਕਿਉਂ ਲੱਗਦਾ ਕਿ ਉਹ ਧੱਕਾ ਹੈ?
ਆ ਦੇਖ ਲਓ,
ਤੁਸੀਂ ਪੰਜਾਬ ਪੁਲਿਸ ਕਹਿੰਦੇ ਕੰਟਰੋਲ ਕਰ ਰਹੀ ਹੈ ਸਾਰੀ ਚੀਜ਼ ਨੂੰ।
ਪੰਜਾਬ ਪ੍ਰਸ਼ਾਸਨ ਦਾ ਕੋਈ ਪ੍ਰਸ਼ਾਸਨ ਮਜਬੂਰ ਕਰਿਆ ਹੋਇਆ ਇਹਨਾਂ ਨੇ। ਜੇ ਇਹ ਪ੍ਰੋਗਰਾਮ ਕਰਨ ਪੰਜਾਬ ਚ ਆ ਸਕਦਾ ਤਾਂ ਸਾਡੇ ਕਿਸਾਨਾਂ ਵੱਲ ਨਹੀਂ ਜਾ ਸਕਦਾ? ਅਸੀਂ ਆਪਣੇ ਕਿਸਾਨਾਂ ਦੇ ਨਾਲ ਹੈ, ਜਿੱਥੇ ਮਰਜ਼ੀ ਹੋਵੇ।
ਸਾਡੇ ਗੋਲੀਆਂ ਮਾਰੀਆਂ ਜਾਂਦੀਆਂ, ਸਾਡੇ ਗੋਲੀਆਂ ਮਾਰਦੇ ਇਹ ਇੱਥੇ ਆ ਕੇ ਸਾਡੇ ਪੰਜਾਬ ਵਿੱਚ ਸਾਡੇ ਪਰ ਧੱਕਾ ਜ਼ੁਲਮ ਕਰਾ ਰਹੇ।
ਉਹ ਕਹਿੰਦੇ ਸਾਡਾ ਪਰਿਵਾਰਕ ਪ੍ਰੋਗਰਾਮ ਹੈ, ਸਾਡੇ ਗੈਸਟ ਆਏ ਨੇ, ਕਹਿੰਦੇ ਮਹਿਮਾਨ ਨੇ, ਕਹਿੰਦੇ ਨਾਇਬ ਸੈਣੀ ਜੀ।
ਬਾਈ ਸਾਡੇ ਤੇ ਧੱਕਾ ਕਰਿਆ ਜਾਂਦਾ ਜਾਂ ਸਾਡੇ ਕੋਈ ਗੈਸਟ ਨਹੀਂ, ਕੋਈ ਕੁਝ ਨਹੀਂ। ਸਾਡੇ ਡੱਲੇਵਾਲ ਸਾਹਿਬ 54 55 ਦਿਨ ਹੋ ਗਏ ਭੁੱਖ ਹੜਤਾਲ ਤੇ, ਇਹਨਾਂ ਨੇ ਸਾਡੇ ਧੱਕਾ ਕਰ ਰਹੇ ਨੇ।
ਤਾਂ ਇਹ ਕਹਿ ਰਹੇ ਨੇ ਕਿ ਵੀ ਸਾਡੇ ਡੱਲੇਵਾਲ ਸਾਹਿਬ ਉੱਥੇ ਬੈਠੇ ਹੋਏ ਨੇ। ਬਾਪੂ ਜੀ, ਕਿਉਂ ਪ੍ਰਦਰਸ਼ਨ ਕਰਨਾ ਪੈ ਰਿਹਾ ਇੱਥੇ? ਮੁੱਖ ਮੰਤਰੀ ਨੂੰ ਕਿਉਂ ਚਿੱਠੀਆਂ ਜਿਹੜੀਆਂ ਝੰਡੀਆਂ ਦਿਖਾਉਣੀਆਂ ਪੈ ਰਹੀਆਂ ਨੇ?
ਇਹਨਾਂ ਨੇ ਸਾਡੇ ਤੇ ਅਥਰੂ ਗੈਸ ਸਿੱਟੇ, ਬੰਬ ਸਿੱਟੇ, ਸ਼ੁਭਕਰਨ ਮਾਰਿਆ। ਇਹਨੂੰ ਸ਼ਰਮ ਨਹੀਂ ਆਈ? ਸਾਡੇ ਪੰਜਾਬ ਨੂੰ ਉੱਥੇ ਕੁੱਟੀ ਜਾਂਦੇ ਤੇ ਪੰਜਾਬ 'ਚ ਫੇਰ ਵੜਿਆ। ਇਹਨੂੰ ਚਾਹੀਦਾ ਸੀਗਾ ਇਹ ਸਾਨੂੰ ਖਰਾਬ ਕਰਨ ਆਇਆ।
ਉਹ ਤਾਂ ਕਹਿੰਦੇ ਮਹਿਮਾਨ ਹੈ ਸਾਡੇ, ਕਹਿੰਦੇ ਸੈਣੀ ਸਮਾਜ ਵਾਲੇ ਕਹਿ ਰਹੇ ਕਿ ਸਾਡੇ ਮਹਿਮਾਨ ਨੇ, ਅਸੀਂ ਇਹਨਾਂ ਨੂੰ ਗੈਸਟ ਦੇ ਤੌਰ ਤੇ ਬੁਲਾਇਆ।
ਉਹ ਸੈਣੀ ਸਮਾਜ ਵਾਲੇ ਇਹ ਕਹਿੰਦੇ ਆ ਮਾਣ, ਪਰ ਉਹਦਾ ਨਾ ਇਹ ਗੱਲ ਹੈ ਵੀ ਸੈਣੀ ਸਮਾਜ ਨੂੰ ਪਾੜਨ ਵਾਸਤੇ ਆਇਆ ਵੀ ਸੈਣੀ ਜਮਾਤ ਆ ਜਿਹੜੀ ਇਹਨਾਂ ਲੋਕਾਂ ਨਾਲ ਜੁੜੇ ਨਾ। ਕੀ ਉਹ ਕਿਸਾਨੀ ਨਹੀਂ ਕਰਦੇ ਸੈਣੀ ਸਮਾਜ ਵਾਲੇ? ਉਹਨਾਂ ਨੂੰ ਸ਼ਰਮ ਨਹੀਂ ਆਉਂਦੀ ਇਸ ਗੱਲ ਦੀ ਕਿ ਉਹਨਾਂ 'ਚ ਕਿਸਾਨ ਹੈ ਨਹੀਂਗਾ ਕੋਈ, ਵਾਹੀ ਨਹੀਂ ਕਰਦੇ ਸੈਣੀ ਸਮਾਜ?
ਹੈ। ਉਹਨਾਂ ਨੂੰ ਚਾਹੀਦਾ ਇਹ ਐਵੇਂ ਝੂਠ ਮਾਰਦਾ, ਠੱਗੀਆਂ ਮਾਰਦੇ ਲਟੇਰੇ। ਆ ਬੰਦੇ ਨੂੰ ਪੁੱਛੋ।
ਇੱਕ ਦੋ ਜੇ ਸੈਣੀ ਇਹੋ ਜਿਹੇ ਆ ਜੀ, ਉਹਨਾਂ ਦਾ ਪਿਛੋਕੜ ਚੈੱਕ ਕਰਿਆ ਜਾਵੇ ਰੋਪੜ ਜ਼ਿਲ੍ਹੇ ਦੇ, ਬਈ ਉਹਨਾਂ ਦੀ ਬੈਕਗ੍ਰਾਉਂਡ ਕਿਆ ਏ।
ਅਕਾਊਂਟ ਆ ਉਹ।
ਉਹਨਾਂ ਦੀ ਬੈਕਗ੍ਰਾਉਂਡ ਪਤਾ ਕਰ।
ਕੀ ਬੈਕਗ੍ਰਾਉਂਡ? ਥੋੜਾ ਪਿੱਛੇ ਨੂੰ ਹੋ ਜਾਓ। ਕੀ ਬੈਕਗ੍ਰਾਉਂਡ ਉਹਨਾਂ ਦੀ ਕੀ ਹੈ ਜੀ?
ਹਾਂ, ਜਿਹੜੇ ਉਹ ਕਹਿੰਦੇ ਨਾ ਸਾਰੇ ਸੈਣੀ ਇਕੱਠੇ ਆ, ਬਿਲਕੁਲ ਨਹੀਂ, ਉਹਦੀ ਬੈਕਗ੍ਰਾਉਂਡ ਚੈੱਕ ਕਰੀ ਜਾਵੇ ਜੀ।
ਹਾਂ, ਕੀ ਬੈਕਗ੍ਰਾਉਂਡ ਤੁਸੀਂ ਦੱਸੋ।
ਬੈਕਗ੍ਰਾਉਂਡ ਪਤਾ ਲੱਗ ਜੂਗਾ ਜੀ, ਆਪੇ ਪਤਾ ਲੱਗੂਗਾ ਬਈ ਹਾਂ ਇਹ ਕਿਆ ਚੀਜ਼ ਆ।
ਤੁਸੀਂ ਦੱਸ ਦਿਓ ਵੀ ਆਹ ਇਹ ਬੰਦੇ ਨੇ ਜਿਹੜੇ, ਕੌਣ ਨੇ, ਨਾਮ ਕੀ ਹੈ ਉਹਨਾਂ ਦਾ?
ਚੋਰ ਬੰਦਾ ਹੈਗੇ ਆ ਜੀ, ਰੋਪੜ ਦਾ ਬੰਦਾ ਜੀ ਜਿਹੜਾ ਸਵੇਰੇ ਕਹਿ ਰਿਹਾ ਤਾਂ ਕੱਲ ਦੀ ਗੱਲ ਆ।
ਤੁਸੀਂ ਅਜੇ ਵੀਰ ਉਹਨਾਂ ਦੀ ਗੱਲ ਕਰ ਰਹੇ ਹੋ?
ਨਾ ਜੀ, ਹੈ ਬੰਦਾ ਜੀ, ਨਾਮ ਨਹੀਂ ਲੈਣਾ ਆਪਾਂ ਉਹਦਾ।
ਅੱਛਾ,
ਹਾਂਜੀ, ਨਾ ਉਹ ਉਹਨਾਂ ਮਨਾ ਕਰਿਆ, ਕਹਿੰਦਾ ਨਾਂ ਨਾ ਲਈ।
ਲੈ ਲੈ ਨਾ ਨਾ ਅੱਛਾ।
ਫਿਰ ਤਾਂ ਕਾਲੀ ਝੰਡੀ ਬੰਨੀ ਹੋਈ ਆ, ਡਰਦੇ ਕਾਹਨੂੰ ਫਿਰ ਨਾਮ ਲਓ?
ਉਹਨਾਂ ਆਪੇ ਉਹਨੂੰ ਮੇਰੀ ਸ਼ਕਲ ਦੇਖ ਕੇ ਪਤਾ ਲੱਗ ਜਾਣਾ ਬਈ ਕਿਆ ਕਹਿ ਰਿਹਾ ਉਹ। ਹਾਂਜੀ,
ਤੇ ਹੁਣ ਜਿਹੜਾ ਪ੍ਰਦਰਸ਼ਨ ਕਿ ਕਰਨ ਪਹੁੰਚੇ ਸੀ, ਉਹ ਕਹਿੰਦੇ ਕਿ ਅਸੀਂ ਵੀ ਜਵਾਬ ਦੇਵਾਂਗੇ, ਕਹਿੰਦੇ ਜੇ ਇਸ ਤਰੀਕੇ ਨਾਲ ਕੋਈ ਗਲਤ ਕਰਨਗੇ ਕਹਿੰਦੇ।
ਕੋਈ ਗੱਲ ਨਹੀਂ ਜੀ, ਅਸੀਂ ਵੀ ਜਲਣੇ ਨੂੰ ਤਿਆਰ ਆ, ਜਲਾਓ, ਅਸੀਂ ਜਲਣੇ ਨੂੰ ਤਿਆਰ ਆ। ਅਸੀਂ ਆਪਣੇ ਢੰਗ ਦਾ ਕਰਾਂਗੇ, ਫਾਲਤੂ ਉਹ ਨਹੀਂ ਕਰਾਂਗੇ। ਉਹ ਜਲਾ ਸਕਦੇ ਆ, ਸਭ ਕੁਝ ਕਰ ਸਕਦੇ।
ਠੀਕ ਹੈ, ਤੇ ਪ੍ਰਦਰਸ਼ਨ ਜਿਹੜਾ ਹੈ ਰੋਪੜ ਦਾ ਹੋਇਆ, ਜਿੱਥੇ ਕਿ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸੈਣੀ ਪਹੁੰਚੇ ਸੀਗੇ। ਉੱਥੇ ਜਿਹੜੀਆਂ ਨੇ ਕਾਲੀਆਂ ਝੰਡੀਆਂ ਦਿਖਾਈਆਂ ਗਈਆਂ ਨੇ ਤੇ ਕਿਸਾਨ ਜਥੇਬੰਦੀਆਂ ਜਿਹੜੀਆਂ ਤਖਤੀਆਂ ਨੇ, ਜਿਹੜੇ ਝੰਡੇ ਨੇ ਉਹ ਦਿਖਾਏ ਗਏ ਨੇ, ਹੱਥਾਂ ਦੇ ਵਿੱਚ ਜਿਹੜੇ ਨੇ ਲੈ ਕੇ ਇੱਥੇ ਪਹੁੰਚੇ ਨੇ। ਦੂਜੇ ਪਾਸੇ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸੈਣੀ ਜਿਹੜੇ ਨੇ ਉਹ ਪਹੁੰਚ ਚੁੱਕੇ ਸੀਗੇ ਤੇ ਉਹਨਾਂ ਨੂੰ ਇਹ ਪ੍ਰਦਰਸ਼ਨ ਕਰਦੇ ਹੋਏ ਸਾਰੀਆਂ ਚੀਜ਼ਾਂ ਦਿਖਾਈਆਂ ਨੇ ਤੇ ਇਹ ਕਹਿ ਰਹੇ ਨੇ ਕਿ ਅਸੀਂ ਵਿਰੋਧ ਜਿਹੜਾ ਉਹਨਾਂ ਦਾ ਕਰਨ ਆਏ ਆ। ਨਾਇਬ ਸੈਣੀ ਜਿਹੜੇ ਕਿ ਮੁੱਖ ਮੰਤਰੀ ਨੇ, ਅਸੀਂ ਕਿਸੇ ਬੰਦੇ ਦਾ ਕਿਸੇ ਚੀਜ਼ ਦੇ ਨਾਲ ਨਹੀਂ ਵਿਰੋਧ ਕਰਨ ਵਾਲੇ, ਅਸੀਂ ਮੁੱਖ ਮੰਤਰੀ ਦਾ ਵਿਰੋਧ ਕਰਨ ਆਏ ਆ। ਅਸੀਂ ਆਪਣੇ ਦੱਸਣ ਆਏ ਆ ਕਿ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਉੱਥੇ ਬੈਠੇ ਹੋਏ ਨੇ, ਸ਼ੁਭਕਰਨ ਦੀ ਜਿਹੜੀ ਹੈ ਗੋਲੀ ਲੱਗ ਕੇ ਮੌਤ ਹੋਈ ਹੈ, ਸਾਡੇ ਕਿਸਾਨਾਂ ਦੇ ਉੱਤੇ ਅਥਰੂ ਗੈਸ ਦੇ ਗੋਲੇ ਸਿੱਟੇ ਗਏ ਨੇ, ਸਾਡੇ ਪੰਜਾਬ ਦੇ ਦਿੱਲੀ ਜਾਣ ਵਾਲੇ ਜਿਹੜੇ ਨੇ ਰਾਹ ਬੰਦ ਕੀਤੇ ਹੋਏ ਨੇ, ਉਸ ਤਰੀਕੇ ਦੇ ਨਾਲ ਇਹ ਕਹਿੰਦੇ ਅਸੀਂ ਪ੍ਰਦਰਸ਼ਨ ਕਰਨ ਆਏ ਆ। ਪਰ ਇੱਥੇ ਜਿਹੜੀ ਤਸਵੀਰ ਹੈ, ਥੋੜਾ ਮਾਹੌਲ ਕਿਸਾਨਾਂ ਦਾ ਅੱਗੇ ਵੱਲ ਨੂੰ ਚੱਲ ਗਿਆ ਸੀਗਾ ਕਿ ਗਹਿਮਾ ਗਹਿਮੀ ਹੋ ਗਈ ਸੀਗੀ, ਪਰ ਪੁਲਿਸ ਨੇ ਕੰਟਰੋਲ ਕਰ ਲਿਆ। ਪਰ ਇਹ ਤਸਵੀਰ ਹੈ ਕਿ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ, ਜਿਸ ਤਰੀਕੇ ਦੀ ਸਾਰੀ ਇਹ ਤਸਵੀਰ ਬਣੀ ਹੈ।